ਪੁਰਾਣੀ ਐਕਸਚੇਂਜ ਨਜ਼ਦੀਕ ਨਿਵੇਕਲੇ ਤਰੀਕੇ ਨਾਲ ਚੋਰਾਂ ਵੱਲੋਂ ਇੱਕ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਤਰਸੇਮ ਲਾਲ ਨੇ ਦੱਸਿਆ ਕਿ ਚੋਰਾਂ ਵੱਲੋਂ ਨਿਵੇਕਲੇ ਤਰੀਕੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਚੋਰੀ ਦੀ ਵਾਰਦਾਤ ਦੇ ਸੰਬੰਧ ਵਿੱਚ ਸਾਨੂੰ ਕਿਸੇ ਨੂੰ ਵੀ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਚੋਰਾਂ ਵੱਲੋਂ ਇਸ ਤਰੀਕੇ ਨਾਲ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਘਰ ਦੇ ਅੰਦਰ ਰਾਤ ਦੇ ਸਮੇਂ ਜਦੋਂ ਪਰਿਵਾਰਕ ਮੈਂਬਰ ਸੁੱਤੇ ਪਏ ਸਨ ਤਾਂ ਉਹਨਾਂ ਦੇ ਘਰ ਦੇ ਬਾਹਰ ਹੀ ਬਣੀ ਹੋਈ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਚੋਰਾਂ ਵੱਲੋਂ ਪਹਿਲਾਂ ਘਰ ਦੇ ਬਾਹਰ ਬਣੇ ਹੋਏ ਜਾਲੀ ਵਾਲੇ ਗੇਟ ਨੂੰ ਤੋੜਿਆ ਗਿਆ, ਫਿਰ ਅੰਦਰ ਵਾਲੇ ਗੇਟ ਨੂੰ ਤੋੜਿਆ ਗਿਆ। ਉਸ ਤੋਂ ਬਾਅਦ ਦੁਕਾਨ ਵਿੱਚ ਦਾਖਲ ਹੋ ਕੇ ਲੱਖਾਂ ਦੇ ਕਰੀਬ ਦੀ ਨਗਦੀ ਕੀਤੀ ਗਈ ਚੋਰੀ। ਇਸ ਮੌਕੇ ਚੋਰਾਂ ਵੱਲੋਂ ਸੀਸੀਟੀਵੀ ਦੀ ਬਾਕਸ ਨੂੰ ਵੀ ਚੋਰੀ ਕਰ ਲਿਆ ਗਿਆ। ਇਸ ਮਾਮਲੇ ਸੰਬੰਧੀ ਥਾਣਾ ਸਿਟੀ 1 ਪੁਲਿਸ ਨੂੰ ਕੀਤਾ ਗਿਆ ਸੂਚਿਤ ਤੇ ਮੌਕੇ ਤੇ ਪਹੁੰਚੀ ਥਾਣਾ ਸਿਟੀ 1 ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਆਸੇ-ਪਾਸੇ ਦੇ ਖੇਤਰਾਂ ਵਿੱਚ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੇ ਜਾ ਰਹੇ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਾਰਸ ਬੰਸਲ ਹੈ।
ਭਾਰਤ ਬੰਸਲ ਜੀ।
ਪਾਰਸ ਬੰਸਲ।
ਭਾਰਤ ਬੰਸਲ ਜੀ, ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ? ਕੀ ਗੱਲਬਾਤ ਹੋਈ?
ਇਹ ਪੁਰਾਣਾ ਟੈਲੀਫੋਨ ਐਕਸਚੇਂਜ ਵਾਲੀ ਗਲੀ ਵੱਜਦੀ ਹੈ, ਫਰਾਹੀਵਾਰ ਦੀ ਬੈਕ ਸਾਈਡ ਤੇ ਸ਼ਿਵਾ ਟੈਕਸਟਾਈਲ, ਇੱਥੇ ਸਾਡੀ ਕੱਪੜੇ ਦੀ ਦੁਕਾਨ ਹੈ। ਇੱਥੇ ਰਾਤ ਚੋਰੀ ਹੋਈ ਹੈ। ਨਵੇਂ ਤਰੀਕੇ ਨਾਲ ਚੋਰਾਂ ਨੇ ਗੇਟ ਕੱਟ ਕੇ ਅੰਦਰ ਸਾਡਾ ਕੈਸ਼ ਪਿਆ ਸੀਗਾ, ਉਹਨੂੰ ਚੋਰੀ ਕੀਤੀ ਹੈ।
ਕਿੰਨਾ ਕੁ ਚੋਰੀ ਹੋਈ?
2 ਤੋਂ 2.25 ਲੱਖ ਰੁਪਏ ਦਾ ਅੰਦਾਜ਼ਾ ਵੀ ਸਾਡਾ ਕੈਸ਼ ਇੱਥੇ ਨੀਚੇ ਪਿਆ ਸੀਗਾ।
ਤੇ ਤੁਸੀਂ ਇੱਥੇ ਮਤਲਬ ਜਿਹੜਾ ਕੈਸ਼ ਹੈ ਕਿਵੇਂ ਰੱਖ ਕੇ ਗਏ ਕਿ ਰਿਹਾਇਸ਼ ਵੀ ਇੱਥੇ ਹੀ ਹੈ?
ਰਿਹਾਇਸ਼ ਸਾਡੀ ਉੱਪਰ ਹੀ ਹੈ।
ਕਿਸ ਤਰੀਕੇ ਦੀ ਮਤਲਬ ਕਿ ਚੋਰਾਂ ਨੇ ਮਤਲਬ ਹਥਿਆਰ
ਚੋਰਾਂ ਨੇ ਨਵੇਂ ਤਰੀਕੇ ਨਾਲ ਚੋਰੀ ਹੋਈ ਹੈ। ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਸਾਡੀ ਗਲੀ ਦੇ ਵਿੱਚ ਵੀ ਸਾਰਿਆਂ ਦੇ ਵਿੱਚ ਡਰ ਦਾ ਉਹ ਬਣਿਆ ਹੋਇਆ, ਮਾਹੌਲ ਬਣਿਆ ਹੋਇਆ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ?
ਨਹੀਂ, ਹਜੇ ਤੱਕ ਕੋਈ ਨਹੀਂ ਆਈ, ਬਾਕੀ ਪ੍ਰਸ਼ਾਸਨ ਦੇਖ ਰਿਹਾ ਹੈ।
ਕਿਸ ਤਰੀਕੇ ਦੇ ਨਾਲ ਮਤਲਬ ਕਿ ਇਸ ਨੂੰ ਮਤਲਬ ਚੋਰੀ ਨੂੰ ਅੰਜਾਮ ਦਿੱਤਾ ਗਿਆ?
ਉਹਨਾਂ ਨੇ ਸਾਰੀ ਪਹਿਲਾਂ ਗਲੀ ਦੇ ਵਿੱਚੋਂ ਜਾਲੀ ਤੇ ਦਰਵਾਜ਼ੇ ਨੂੰ ਕੱਟ ਕੇ ਅੰਦਰੋਂ ਚਾਬੀ ਨਾਲ ਖੋਲ੍ਹ ਕੇ ਉਹ ਕੀਤਾ, ਕੈਸ਼ ਨੂੰ ਕੱਢਿਆ ਗਿਆ।
ਤਿੰਨ ਦਰਵਾਜ਼ੇ ਤੋੜੇ।
ਤਿੰਨ ਦਰਵਾਜ਼ੇ ਤੋੜ ਕੇ ਕੈਸ਼ ਕੱਢਿਆ ਗਿਆ।
ਅੱਛਾ, ਪਹਿਲਾਂ ਉਹਨੂੰ ਖੁਰਚਿਆ ਗਿਆ?
ਖੁਰਚ ਖੁਰਚ ਕੇ ਅੰਦਰੋਂ ਕੱਟ ਕੇ, ਜਾਲੀਆਂ ਕੱਟ ਕੇ, ਲੱਕੜ ਦੇ ਦਰਵਾਜ਼ੇ ਨੂੰ ਖੁਰਚ ਕੇ ਉਹ ਕੀਤਾ ਗਿਆ।
ਖਿੜਕੀਆਂ ਖੋਲ੍ਹੀਆਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ, ਕੀ ਨਾਮ ਹੈ ਜੀ ਆਪਣਾ?
ਤਰਸੇਮ ਲਾਲ।
ਤਰਸੇਮ ਲਾਲ ਜੀ, ਚੋਰੀ ਹੋਈ ਹੈ ਇੱਕ ਦੱਸਣ ਚ ਆ ਰਿਹਾ ਜਿਵੇਂ ਕਿ ਨਵੀਕਲੇ ਤਰੀਕੇ ਦੇ ਨਾਲ ਕੀਤੀ, ਕੀ ਤਰੀਕਾ ਵਰਤਿਆ ਗਿਆ ਤੇ ਕਿੱਥੇ ਚੋਰੀ ਹੋਈ?
ਜਿਹੜੀ ਇਹ ਚੋਰੀ ਹੋਈ ਹੈ ਨਾ ਜੀ, ਇਸ ਦੀ ਤਾਂ ਸਮਝ ਹੀ ਨਹੀਂ ਆ ਰਹੀ ਵੀ ਇਹੋ ਜਿਹਾ ਵੀ ਤਰੀਕਾ ਵੀ ਆਮ ਆਦਮੀ ਗਲੀ ਦੇ ਵਿੱਚ ਅਪਣਾ ਸਕਦਾ। ਅਸੀਂ ਇਸ ਤਰ੍ਹਾਂ ਦਾ ਤਰੀਕਾ ਆਪਦੀ ਉਮਰ 'ਚ, 70 ਸਾਲ ਦੀ ਸਾਡੀ ਉਮਰ ਹੈ, ਅਸੀਂ ਇਸ ਤਰ੍ਹਾਂ ਦਾ ਤਰੀਕਾ ਅੱਜ ਤਾਈਂ ਹਜ਼ਾਰਾਂ ਘਰਾਂ ਦੇ ਵਿੱਚ ਚੋਰੀਆਂ ਹੋਈਆਂ, ਹਜ਼ਾਰਾਂ ਕਲੋਨੀਆਂ 'ਚ ਹੋਈਆਂ, ਹਜ਼ਾਰਾਂ ਮਿਲਾਂ 'ਚ ਹੋਈਆਂ, ਵੀ ਅਸੀਂ ਇਸ ਤਰ੍ਹਾਂ ਦੀ ਚੋਰੀ ਆਮ ਜਿਹੜੇ ਬੰਦੇ ਇਸ ਘਰ ਦੇ ਅੰਦਰ ਪਏ ਹੋਣ ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਕਿਸੇ ਦੀ ਹਿੰਮਤ ਹੋਈ, ਕਿਸੇ ਨੇ ਹਿੰਮਤ ਆਪਦੀ ਉਹ ਕੀਤੀ, ਸਾਡੀ ਸਮਝ ਤੋਂ ਬਾਹਰ ਹੈ।
ਕੀ ਤਰੀਕਾ ਵਰਤਿਆ ਗਿਆ ਜੀ?
ਤਰੀਕਾ ਇਹ ਅਸੀਂ ਤਾਂ ਇਸ ਤਰ੍ਹਾਂ ਦਾ ਤਰੀਕਾ ਹੀ ਨਹੀਂ ਦੇਖਿਆ ਵੀ ਬਾਹਰੋਂ ਪਹਿਲਾਂ ਜਾਲੀ ਨੂੰ ਕੱਟਿਆ ਗਿਆ, ਉਹ ਦੋ ਕੁੰਡੀਆਂ ਖੋਲ੍ਹੀਆਂ ਗਈਆਂ, ਫਿਰ ਅੰਦਰੋਂ ਬਾਰਾਂ ਨੂੰ ਕੱਟਿਆ ਗਿਆ, ਉਹ ਦੋ ਕੁੰਡੀਆਂ ਖੋਲ੍ਹੀਆਂ ਗਈਆਂ, ਤੀਜੀ ਜਾ ਕੇ ਜਾ ਕੇ ਜਿੰਦਾ ਭੰਨਿਆ ਗਿਆ, ਪੰਜ ਪੰਜ ਥਾਂ ਤੋਂ ਵਾਰ ਕਰਕੇ ਅੰਦਰ ਬੰਦੇ
ਹੈਲੋ,
ਗੱਲੇ ਨੂੰ ਵੀ ਲੋਕ ਲੱਗਿਆ ਹੋਇਆ ਸੀ।
ਫਿਰ ਛੇਵਾਂ ਜਾ ਕੇ ਗੱਲੇ ਨੂੰ ਲੌਕ, ਫਿਰ ਉਦੋਂ ਬਾਅਦ ਜਿਹੜੇ ਕੈਮਰੇ ਸੀ ਉਹਨਾਂ ਦਾ ਸਾਰੇ ਸਿਸਟਮ ਨੂੰ ਲੈ ਜਾਣਾ, DVR, ਉਹ ਵੀ ਬਹੁਤ ਵੱਡੀ ਗੱਲ ਹੈ।
DVR।
ਇਹ ਲੱਗਦਾ ਨਹੀਂ ਕਿਸੇ ਭੇਤੀ ਬੰਦੇ ਦਾ ਕੰਮ ਹੋ ਸਕਦਾ?
ਹੋ ਸਕਦਾ ਜੀ।
ਉਹਨੇ ਰੈਕੀ ਕੀਤੀ ਹੋਊ।
ਆਖਰ ਕਿਸੇ ਨੂੰ ਕਿਸੇ ਗੱਲ ਦਾ ਕੋਈ ਇਲਮ ਤਾਂ ਹੈ ਹੀ ਵੀ ਇੰਨੀ ਕਿਸੇ ਗੱਲ ਨੂੰ ਵੀ ਇੱਥੇ ਕੁੰਡੀ ਹੈ, ਇੱਥੇ ਜਿੰਦਾ ਹੈ, ਇੱਥੇ ਆਹ ਇੰਨੇ ਆਹ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਬੜੀ ਤੋਂ ਬੜੀ ਕਰਦੇ ਹਾਂ ਵੀ ਇਸ ਨੂੰ ਜਿੰਨਾ ਜਲਦ ਤੋਂ ਜਲਦ ਹੋ ਸਕੇ ਇਸ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਇਸ ਘਰ ਨੂੰ ਇਨਸਾਫ ਦਿਵਾਇਆ ਜਾਵੇ, ਇਸ ਘਰ ਦਾ ਜੋ ਨੁਕਸਾਨ ਹੈ ਉਸ ਦੀ ਪੂਰਤੀ ਕੀਤੀ ਜਾਵੇ।